ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਕਪੂਰਥਲੇ ਦਾ ਫੌਜੀਆਂ ਦਾ ਕੈਂਟ ਤੇ ਅਸੀਂ ਪਹੁੰਚ ਗਏ ਹਾਂ ਕਪੂਰਥਲੇ ਤੇ ਜਾ ਰਹੇ ਹਾਂ ਸੁਲਤਾਨਪੁਰ ਲੋਧੀ ਨੂੰ। ਤੇ ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਹੈਗਾ ਸੈਨਿਕ ਸਕੂਲ ਕਪੂਰਥਲੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦੱਬ ਦਿਓ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆਊਗਾ ਇਸ ਚੈਨਲ ਤੇ ਹੋਰ ਵੀ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਆਉਣਗੀਆਂ। ਤੇ ਇੱਧਰ ਚੈੱਕ ਕਰੋ ਧੁੰਦ ਕਿੰਨੀ ਪਈ ਉਹ ਕਪੂਰਥਲੇ ਤੋਂ ਅੱਗੇ ਸੀ, ਬਹੁਤ ਧੁੰਦ ਪਈ ਹੋਈ ਸੀ, ਚੈੱਕ ਕਰੋ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸੁਲਤਾਨਪੁਰ ਲੋਧੀ ਬੀੜ ਸਾਹਿਬ ਜੀ ਦੇ। ਤੇ ਇਸ ਚੈਨਲ 'ਤੇ ਬਹੁਤ ਵਧੀਆ ਵਧੀਆ ਵੀਡੀਓ ਆਉਣਗੀਆਂ ਗੁਰਦੁਆਰਾ ਸਾਹਿਬ ਦੀਆਂ ਆਉਣਗੀਆਂ, ਤੇ ਤੁਸੀਂ ਜ਼ਰੂਰ ਦੇਖਿਓ। ਇਸ ਕਰਕੇ ਬੈਲ ਆਈਕਨ ਦੱਬ ਲਓ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ ਜਦੋਂ ਵੀਡੀਓ ਪਾਵਾਂਗੇ। ਤੇ ਕੱਲ੍ਹ ਨੂੰ ਆਊਗੀ ਸੁਲਤਾਨਪੁਰ ਲੋਧੀ ਦੀ ਵੀਡੀਓ ਤੇ ਅੱਜ ਆਊਗੀ ਨਗਰ ਕੀਰਤਨ ਸਾਹਿਬ ਦੀ ਵੀਡੀਓ। ਉੱਥੇ ਸੀਚੇਵਾਲ ਵਾਲੇ ਸੰਤਾਂ ਨੇ ਨਗਰ ਕੀਰਤਨ ਕੱਢਿਆ ਸੀ। ਆਹ ਦੇਖੋ ਮਾੜੇ ਕਲਿੱਪ ਦੇਖਿਓ, ਸਾਰੀ ਵੀਡੀਓ ਜ਼ਰੂਰ ਦੇਖਿਓ, ਵੀਡੀਓ ਲਾਈਕ ਜ਼ਰੂਰ ਕਰ ਦਿਓ।
ਸੰਸਾਰ ਦੇ ਵਿੱਚ ਵੀ ਕਿਸੇ ਦੀ ਪੂਜਾ ਹੁੰਦੀ, ਸਤਿਕਾਰ ਤਾਂ ਹੁੰਦਾ, ਤੇ ਉਹਦੇ ਗੁਣਾਂ ਕਰਕੇ ਸਤਿਕਾਰਿਆ ਜਾਂਦਾ।
ਹੋਰ
ਵੈਸੇ ਕੋਈ ਕਿਸੇ ਨੂੰ ਸਕੇ ਮਾਂ ਬਾਪ ਨੂੰ ਵੀ ਕਈ ਵਾਰ ਜਦੋਂ ਘਰ ਵਾਲੇ ਲੈ ਕੇ ਜਾਂਦੇ ਜੀ, ਇਹ ਸੌਂਦਾ ਨਹੀਂ, ਰਾਤ ਨੂੰ ਵੀ ਗੱਡੀਆਂ ਗਿਣੀ ਜਾਂਦਾ, ਫਿਰ ਉਹਨੂੰ ਗੋਲੀਆਂ ਦਿੰਦੇ ਡਿਪਰੈਸ਼ਨ ਦੀ। ਕਿ ਡਾਕਟਰ ਸਾਹਿਬ ਇਹੋ ਹੀ ਗੱਲ ਆ, ਫਿਰ ਉਹੀ ਚੇਤਾ ਆਉਂਦਾ, ਸੌ ਨਹੀਂ ਪਾਉਂਦੇ, ਕਿਉਂਕਿ ਬੰਦਾ ਅਪਰਾਧ ਕਰ ਲੈਂਦਾ ਪਰ ਮਗਰੋਂ ਉਹ ਬੇਚੈਨ ਹੁੰਦਾ। ਇਹ ਅਸੀਂ ਮੂੜ ਮੱਤ ਕਿਸੇ ਦੇ ਮਗਰ ਲੱਗ ਕੇ, ਕਿਸੇ ਦੀ ਮਾੜੀ ਸਿੱਖਿਆ ਕਰਕੇ ਅਸੀਂ ਮਾੜੇ ਕਰਮ ਕਰਨ ਬਹਿੰਦੇ ਹਾਂ, ਪਰ ਜਦੋਂ ਉਹਦੀ ਸਮਝ ਆਉਂਦੀ ਆ, ਇਨਸਾਨ ਫਿਰ ਆਪ ਪਛਤਾਉਂਦਾ ਕਿ ਮੈਂ ਇਹ ਕਿਹੜਾ ਕੰਮ ਕੀਤਾ। ਸੋ ਜਿਹੜਾ ਸਤਿਗੁਰੂ ਹੈ, ਸਾਨੂੰ ਉਹਨਾਂ ਤੋਂ ਬਚਣ ਵਾਸਤੇ ਕਹਿੰਦਾ। ਬਸ ਕਹਿੰਦੇ ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਗੁਰੂ ਦੀ ਮੱਤ ਲੈ, ਭਗਤੀ ਤੋਂ ਬਿਨਾਂ ਤਾਂ ਸਿਆਣੇ ਸਿਆਣੇ ਡੁੱਬ ਗਏ, ਪੰਡਤ ਡੁੱਬ ਗਏ, ਦੂਸਰਿਆਂ ਨੂੰ ਪੜ੍ਹਾਉਣ ਵਾਲੇ, ਸਿਖਾਉਣ ਵਾਲੇ ਪਾਤੇ ਪੰਡਤ ਆਪ ਰੁੜ ਗਏ। ਤੂੰ ਗੁਰੂ ਭਗਤੀ ਕਰ, ਨਾਮ ਜਪ। ਸੋ ਗੁਰਮੁਖ ਪਿਆਰਿਓ, ਜਿੰਨਾ ਚਿਰ ਗੁਰੂ ਸਮਝ ਨਾ ਦੇਵੇ, ਓਨਾ ਚਿਰ ਸਮਝ ਨਹੀਂ ਪੈਂਦੀ।
ਹਾਂਜੀ, ਇੱਧਰ ਕਰੋ ਪੰਜ ਪਿਆਰਿਆਂ ਦੇ ਦਰਸ਼ਨ, ਨਗਰ ਕੀਰਤਨ ਦੇ ਦਰਸ਼ਨ ਕਰੋ।
ਸੋ ਬਹੁਤ ਬਹੁਤ ਧੰਨਵਾਦ ਇਹ ਸਿੱਖਾਂ ਮਹੱਲੇ ਦੇ ਸਾਰੇ ਹੀ ਸਾਥੀਆਂ ਦਾ, ਇਹ ਬੜਾ ਪਿਆਰ, ਸਤਿਕਾਰ, ਸਨਮਾਨ ਭੇਟ ਕਰਦੇ ਆ।
ਇਹ ਨਗਰ ਕੀਰਤਨ ਨਿਕਲਿਆ ਸੀ, ਸੰਤ ਸੀਚੇਵਾਲ ਵਾਲਿਆਂ ਨੇ ਨਗਰ ਕੀਰਤਨ ਕੱਢਿਆ ਸੀ, ਉਹ ਦਰਸ਼ਨ ਕਰੋ ਤੁਸੀਂ ਵੀ।
ਸੋ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਗੁਰਸੰਗਤਾਂ ਦਾ, ਜੋ ਅਦਬ, ਸਤਿਕਾਰ, ਸਨਮਾਨ ਗੁਰੂ ਚਰਨਾਂ 'ਚ ਭੇਟ ਕਰ ਰਹੇ ਆ, ਸਤਿਗੁਰ ਪ੍ਰਵਾਨ ਕਰਨ। ਸੋ ਇੱਕ ਇਲਾਹੀ ਸ਼ਬਦ ਕੀਰਤਨੀ ਜਥਾ ਭਾਈ ਤਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਤੋਂ ਸਰਵਣ ਕਰੀਏ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਹਮ ਮੈਲੇ ਤੁਮ ਊਜਲ ਕਰਤੇ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ। ਮਾਧੋ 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 ਮਾਧੋ, ਹਮ ਐਸੇ ਤੂੰ ਐਸਾ, ਜੀ ਮਾਧੋ ਹਮ ਐਸੇ ਤੂੰ ਐਸਾ। ਮਾਧੋ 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 ਮਾਧੋ, ਹਮ ਐਸੇ ਤੂੰ ਐਸਾ, ਜੀ ਮਾਧੋ ਹਮ ਐਸੇ ਤੂੰ ਐਸਾ।
ਬਹੁਤ ਬਹੁਤ ਧੰਨਵਾਦ ਸਥਾਨਕ ਸਰਕਾਰਾਂ ਮੰਤਰੀ ਰਜਵੰਤ ਜੀ ਜੋ, ਜਿਨ੍ਹਾਂ ਨੂੰ ਅੱਜ ਤਕਰੀਬਨ ਦਸਾਂ ਦਿਨਾਂ ਦੇ ਵਿੱਚ ਚੌਥਾ ਗੇੜਾ ਬਾਬੇ ਨਾਨਕ ਦੇ ਘਰ ਦੇ ਵਿੱਚ ਆ ਕੇ ਹਾਜ਼ਰੀਆਂ ਭਰੀਆਂ। ਸਤਿਗੁਰੂ ਕਿਰਪਾ ਕਰਨ, ਸੇਵਾ ਕਰਨ ਦਾ ਬਲ ਬਖਸ਼ਣ, ਗੁਰੂ ਮਹਾਰਾਜ ਮਿਹਰ ਕਰਨ। ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ ਬਹੁਤ ਬਹੁਤ ਧੰਨਵਾਦ। ਸਾਡੇ ਕਪੂਰਥਲੇ ਤੋਂ ਵੀਰ ਚੇਅਰਮੈਨ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਲਓ ਜੀ, ਇੱਧਰ ਦੁੱਧ ਛਕੋ, ਦੁੱਧ ਦਾ ਲੰਗਰ ਲੱਗਾ ਸੀ ਹੱਟ ਸਾਹਿਬ ਤੋਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਕੱਲ੍ਹ ਨੂੰ ਆਊਗੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਦੀ ਵੀਡੀਓ, ਹੱਟ ਸਾਹਿਬ ਗੁਰਦੁਆਰਾ ਸਾਹਿਬ ਦੀ ਵੀਡੀਓ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਕੱਲ੍ਹ ਵੀ ਵੀਡੀਓ ਆਊਗੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਦੀ। ਤੇ ਇੱਦਾਂ ਵੀਡੀਓ ਨਾਲ ਬਣੇ ਰਹੀਓ, ਸਭ ਫੁੱਲ ਵਾਚ ਕਰਿਓ ਵੀਡੀਓ ਨੂੰ। ਤੇ ਇਹ ਹੈਗੀਆਂ ਪਿੱਕ ਨਗਰ ਕੀਰਤਨ ਦੀਆਂ। ਇਹ ਸੰਤ ਸੀਚੇਵਾਲ ਵਾ ਗੁਰਪ੍ਰਕਾਸ਼ ਗੁਰਦੁਆਰਾ ਸਾਹਿਬ ਜੀ ਦੇ ਆ। ਤੇ ਇਹਨਾਂ ਨੇ ਅੱਜ ਨਗਰ ਕੀਰਤਨ ਕੱਢਿਆ ਸੀ ਤੇ ਇਹਦੇ ਤੁਸੀਂ ਦਰਸ਼ਨ ਕੀਤੇ ਆ। ਤੁਹਾਡਾ ਧੰਨਵਾਦ ਦਰਸ਼ਨ ਕਰਨ ਲਈ।